ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਨਿਫਟੀ ਬਾਰੇ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਬਹੁਤ ਛੋਟੇ ਸਟਾਪ ਲਾਸ ਤੇ ਬਹੁਤ ਜ਼ਿਆਦਾ ਵੱਡਾ, ਇੰਨਾ ਜ਼ਿਆਦਾ ਵੱਡਾ ਪ੍ਰੋਫਿਟ ਲੈਣ ਦੇ ਤਰੀਕੇ ਬਾਰੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਲੱਭਣ ਦੇ, ਲਾਉਣ ਦੇ ਤਰੀਕੇ ਬਾਰੇ, ਸਰਲ ਤਰੀਕੇ ਬਾਰੇ। ਇੱਕ ਇੰਨਾ ਸਰਲ ਤਰੀਕਾ ਕਿ ਜਿਹਨੂੰ ਦੇਖੋ ਬੱਚੇ ਵੀ ਸਮਝ ਕੇ ਚਾਰਟ ਤੇ ਅਪਲਾਈ ਕਰ ਸਕਦੇ ਆ, ਬੱਚੇ ਵੀ ਸਮਝ ਕੇ ਚਾਰਟ ਤੇ ਲਾਈਨ ਲਾ ਸਕਦੇ ਆ। ਸੋ ਤਰੀਕੇ ਨੂੰ ਹੁਣ ਆਪਾਂ ਸਮਝਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਮਜ਼ਬੂਤ ਰੈਜ਼ਿਸਟੈਂਸ ਨੂੰ। ਹੁਣ ਦੇਖੋ, ਇੱਥੇ ਇੱਕ ਆਪਾਂ ਲਾਈਨ ਖਿੱਚੀ ਹੋਈ ਹੈ। ਤੁਸੀਂ ਇਸ ਲਾਈਨ ਨੂੰ ਨਾ ਮੰਨੋ, ਤੁਸੀਂ ਇਸ ਲਾਈਨ ਨੂੰ ਸੋਚੋਗੇ ਇੱਥੇ ਕੋਈ ਲਾਈਨ ਨਹੀਂ ਹੈਗੀ, ਨਹੀਂ ਹੈਗੀ। ਦੇਖੋ, ਜਿਹੜੀ ਜਗ੍ਹਾ ਤੋਂ ਦੇਖੋ ਦੋ ਵਾਰ ਮਾਰਕੀਟ ਡਿੱਗੀ ਹੋਵੇ, ਦੇਖੋ ਇੱਥੋਂ ਉੱਤੇ ਜਾਣ ਡਈ ਸੀ ਪਹਿਲੋਂ, ਇੱਥੋਂ ਡਿੱਗੀ, ਫਿਰ ਉਸ ਤੋਂ ਬਾਅਦ ਦੇਖੋ ਦੂਜੀ ਵਾਰ ਉੱਤੇ ਗਈ, ਫਿਰ ਡਿੱਗੀ। ਜਿਹੜੀ ਜਗ੍ਹਾ ਤੋਂ ਦੋ ਵਾਰ ਮਾਰਕੀਟ ਡਿੱਗੀ ਆ, ਉੱਥੇ ਲਾਈਨ ਖਿੱਚ ਦਿਓ, ਉਹ ਤੁਹਾਡਾ ਬਣ ਗਿਆ ਮਜ਼ਬੂਤ ਰੈਜ਼ਿਸਟੈਂਸ। ਜਿਹੜੀ ਜਗ੍ਹਾ ਤੋਂ ਦੋ ਵਾਰ ਡਿੱਗੀ ਹੋਏ, ਦੋ ਵਾਰ ਡਿੱਗੀ ਹੈ ਨਾ, ਇੱਥੇ ਦੇਖੋ ਅਪ ਟ੍ਰੈਂਡ ਹੀ ਉੱਤੇ ਜਾਣ ਡਈ, ਲਾਈਨ ਕੋਲ ਗਈ, ਡਿੱਗ ਪਈ, ਫਿਰ ਉਸ ਤੋਂ ਬਾਅਦ ਅਪ ਟ੍ਰੈਂਡ ਬਣਾਇਆ, ਫਿਰ ਉੱਤੇ ਗਈ, ਫਿਰ ਉਸ ਤੋਂ ਬਾਅਦ ਦੇਖੋ ਫਾਲ ਆਇਆ, ਫਿਰ ਡਿੱਗ ਪਈ। ਹੁਣ ਦੇਖੋ, ਦੋ ਵਾਰ ਜਿੱਥੋਂ ਡਿੱਗ ਚੁੱਕੀ ਆ, ਉੱਥੇ ਲਾਈਨ ਖਿੱਚ ਦਿਓ। ਜਦੋਂ ਤੀਜੀ ਵਾਰ ਉੱਥੇ ਜਾਂਦੀ ਆ ਤੇ ਕੋਈ ਪੈਟਰਨ ਬਣਾਉਂਦੀ ਆ, ਫਿਰ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਟ੍ਰੇਡ ਕਰ ਸਕਦੇ ਜੋ। ਦੋ ਵਾਰ ਜਿੱਥੋਂ ਮਾਰਕੀਟ ਡਿੱਗੀ ਹੋਏ, ਤੀਜੀ ਵਾਰ ਜਦੋਂ ਉਹਦੇ ਕੋਲ ਜਾਂਦੀ ਆ, ਉਹ ਮਜ਼ਬੂਤ ਰੈਜ਼ਿਸਟੈਂਸ ਬਣ ਜਾਂਦਾ। ਹੁਣ ਦੇਖੋ, ਜੋ ਤੀਜੀ ਵਾਰ ਇਹਦੇ ਕੋਲ ਮਾਰਕੀਟ ਗਈ, ਐਮ ਪੈਟਰਨ ਬਣਾਇਆ, ਪੈਟਰਨ ਬਣ ਦੇਣਾ ਉੱਥੇ, ਕੋਈ ਸ਼ੂਟਿੰਗ ਸਟਾਰ ਬਣੇ, ਐਮ ਪੈਟਰਨ ਬਣੇ, ਐਮ ਪੈਟਰਨ ਬਣਾਇਆ ਤੇ ਫਿਰ ਉਸ ਤੋਂ ਬਾਅਦ ਦੇਖੋ ਜਿਹੜਾ ਫਾਲ ਆਇਆ ਉਹ ਹੱਲੀ ਤੱਕ ਚੱਲਣ ਡਿਆ, ਹਾਲੀ ਤੱਕ ਚੱਲਣ ਡਿਆ। ਕਿੱਡਾ ਵੱਡਾ ਫਾਲ ਆਇਆ। ਸੋ ਇਹਦੇ ਵਿੱਚ ਜੇ ਤੁਸੀਂ ਪੋਜੀਸ਼ਨਲ ਟ੍ਰੇਡ ਕੀਤੀ ਹੁੰਦੀ ਤੇ ਕਿੱਡਾ ਵੱਡਾ ਪ੍ਰੋਫਿਟ ਤੁਸੀਂ ਇਹਦੇ ਵਿੱਚ ਲੈ ਸਕਦੇ ਸੀ। ਹੁਣ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਮਜ਼ਬੂਤ ਸਪੋਰਟ ਦੀ, ਮਜ਼ਬੂਤ ਸਪੋਰਟ ਦਾ ਵੀ ਸਿੰਪਲ ਤਰੀਕਾ, ਪਹਿਲਾਂ ਡਾਊਨ ਟ੍ਰੈਂਡ ਹੋਊਗਾ ਤੇ ਜਿਹੜੀ ਜਗ੍ਹਾ ਤੋਂ ਦੇਖੋ ਦੋ ਵਾਰ ਘੱਟੋ ਘੱਟ, ਦੇਖੋ ਇੱਥੋਂ ਪਹਿਲੀ ਵਾਰ ਬਾਇੰਗ ਆਈ ਛੋਟੀ ਜੀ, ਦੂਜੀ ਵਾਰ ਬਾਇੰਗ ਆਈ ਉਸ ਤੋਂ ਵੱਡੀ, ਤੀਜੀ ਵਾਰ ਬਾਇੰਗ ਆਈ ਉਸ ਤੋਂ ਵੀ ਵੱਡੀ, ਬਹੁਤ ਜ਼ਿਆਦਾ ਵੱਡੀ। ਸੋ ਜਿਹੜੀ ਜਗ੍ਹਾ ਤੋਂ ਦੇਖੋ ਦੋ ਵਾਰ ਟ੍ਰੈਂਡ ਚੇਂਜ ਹੋ ਕੇ, ਡਾਊਨ ਟ੍ਰੈਂਡ ਚੇਂਜ ਹੋ ਕੇ ਅਪ ਟ੍ਰੈਂਡ ਹੋਇਆ, ਇੱਥੋਂ ਦੇਖੋ ਪਹਿਲੀ ਵਾਰ, ਇੱਥੋਂ ਤੋਂ ਇੱਕ ਦੂਜੀ ਵਾਰ, ਜਿੱਥੋਂ ਦੋ ਵਾਰ ਘੱਟੋ ਘੱਟ ਟ੍ਰੈਂਡ ਚੇਂਜ ਹੋ ਚੁੱਕਾ, ਤੀਜੀ ਵਾਰ ਜਦੋਂ ਉਸ ਜਗ੍ਹਾ ਤੇ ਮਾਰਕੀਟ ਜਾਂਦੀ ਆ, ਉਹ ਮਜ਼ਬੂਤ ਸਪੋਰਟ ਬਣ ਜਾਂਦਾ। ਫਿਰ ਤੀਜੀ ਵਾਰ ਜਦੋਂ ਉੱਥੇ ਜਾਂਦੀ ਆ, ਕੋਈ ਪੈਟਰਨ ਬਣਾਉਂਦੀ, ਜਿਵੇਂ ਕਿ ਇੱਥੇ ਦੇਖੋ W pattern ਬਣਾਇਆ, ਤੇ ਫਿਰ ਉਸ ਦੇ ਵਿੱਚ ਤੁਸੀਂ ਟ੍ਰੇਡ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਛੋਟੇ ਜਿਹੇ ਸਟਾਪ ਲਾਸ ਤੇ ਲੈ ਸਕਦੇ ਜੋ। ਸਿੰਪਲ ਤਰੀਕਾ। ਰੈਜ਼ਿਸਟੈਂਸ ਦੇ ਵਿੱਚ ਸਿੰਪਲ ਤਰੀਕਾ ਇਹ ਆ ਕਿ ਜਿੱਥੋਂ ਦੇਖੋ ਦੋ ਵਾਰ ਮਾਰਕੀਟ ਡਿੱਗ ਚੁੱਕੀ ਆ, ਤੀਜੀ ਵਾਰ ਜਦੋਂ ਉਹਦੇ ਕੋਲ ਗਈ, ਮਜ਼ਬੂਤ ਰੈਜ਼ਿਸਟੈਂਸ ਬਣ ਗਿਆ।
ਤੇ ਸਪੋਰਟ ਦੇ ਵਿੱਚ ਵੀ ਸਿੰਪਲ ਉਹੀ ਤਰੀਕਾ ਕਿ ਜਿੱਥੋਂ ਦੇਖੋ ਦੋ ਵਾਰ ਮਾਰਕੀਟ ਦੇ ਵਿੱਚ ਟ੍ਰੈਂਡ ਚੇਂਜ ਹੋ ਕੇ ਅਪ ਟ੍ਰੈਂਡ ਹੋਇਆ ਦੋ ਵਾਰ, ਤੀਜੀ ਵਾਰ ਜਦੋਂ ਉਹਦੇ ਕੋਲ ਜਾਂਦੀ ਆ, ਫਿਰ ਉਹ ਦੇਖੋ ਉਹ ਮਜ਼ਬੂਤ ਸਪੋਰਟ ਬਣ ਜਾਂਦਾ। ਤੇ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਯਾਦ ਰੱਖਣੀ ਬਹੁਤ ਜ਼ਰੂਰੀ ਆ, ਸਾਈਕੋਲੋਜੀਕਲ ਨੰਬਰ। ਇਹ ਤਾਂ ਦੇਖੋ ਆਪਾਂ ਤੁਹਾਨੂੰ ਦੱਸਿਆ ਜਿਹੜੇ ਦੇਖੋ ਕਿ ਜਿੱਥੋਂ ਮਾਰਕੀਟ ਦੋ ਵਾਰ ਡਿੱਗੀ ਹੋਏ, ਤੀਜੀ ਵਾਰ ਜਾਂਦੀ ਆ, ਮਜ਼ਬੂਤ ਰੈਜ਼ਿਸਟੈਂਸ ਬਣ ਗਿਆ। ਜਿੱਥੋਂ ਮਾਰਕੀਟ ਦੇ ਵਿੱਚ ਦੋ ਵਾਰ ਬਾਇੰਗ ਆਈ ਹੋਏ, ਤੀਜੀ ਵਾਰ ਦੇਖੋ ਉਹਦੇ ਕੋਲ ਗਈ ਤੇ ਮਜ਼ਬੂਤ ਸਪੋਰਟ ਬਣ ਗਿਆ। ਇਸ ਦੇ ਨਾਲ ਨਾਲ ਜਿਹੜੇ ਸਾਈਕੋਲੋਜੀਕਲ ਲੈਵਲ ਹੁੰਦੇ ਆ, ਜਿਵੇਂ ਕਿ ਦੇਖੋ 24,500, 24,000, 25,000, 23,500, 23,000, ਹਰ ਇੱਕ 500 ਵਾਲੇ ਤੇ ਹਰ ਇੱਕ ਜਿਹੜੇ 1000 ਵਾਲੇ। 1000 ਵਾਲਿਆਂ ਦਾ ਮਤਲਬ ਕੀ ਹੈ? ਜਿਸ ਤਰ੍ਹਾਂ 24,000, 23,000, 22,000, 21,000, ਤੇ 500 ਵਾਲੇ 24,500, 23,500, 22,500। ਸੋ ਜਿਹੜੇ 500 ਵਾਲੇ ਤੇ ਜਿਹੜੇ 1000 ਵਾਲੇ, ਉਹ ਸਾਈਕੋਲੋਜੀਕਲ ਲੈਵਲ ਉਹਨਾਂ ਨੂੰ ਕਿਹਾ ਜਾਂਦਾ। ਤੇ ਜਿਹੜੇ ਸਾਈਕੋਲੋਜੀਕਲ ਲੈਵਲ ਹੈ, ਉਹ ਆਪਣੇ ਆਪ ਦੇ ਵਿੱਚ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਦਾ ਕੰਮ ਕਰਦੇ ਆ। ਸੋ ਉਹ ਜਿਹੜੇ ਆ, ਉਹ ਵੀ ਤੁਸੀਂ ਲਾ ਕੇ ਰੱਖਣੇ ਚਾਰਟ ਤੇ। ਜਿਹੜੇ ਸਾਈਕੋਲੋਜੀਕਲ ਲੈਵਲ ਆ, ਜਿਹੜੇ 500 ਤੇ 1000 ਵਾਲੇ ਨੰਬਰ ਆ, ਉਹ ਆਪਣੇ ਆਪ ਦੇ ਵਿੱਚ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆ। ਬਾਕੀ ਲਾਈਨ ਵਾਲੇ ਤੁਹਾਨੂੰ ਦੱਸਤੇ ਆ ਕਿ ਜਿੱਥੋਂ ਦੇਖੋ ਦੋ ਵਾਰ ਮਾਰਕੀਟ ਡਿੱਗੀ ਆ, ਤੀਜੀ ਵਾਰ ਉਹਦੇ ਕੋਲ ਗਈ ਆ, ਮਜ਼ਬੂਤ ਰੈਜ਼ਿਸਟੈਂਸ ਆ। ਤੇ ਜਿੱਥੋਂ ਦੇਖੋ ਦੋ ਵਾਰ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਹੋਇਆ ਆ, ਤੀਜੀ ਵਾਰ ਉਹਦੇ ਕੋਲ ਗਈ ਆ, ਮਜ਼ਬੂਤ ਸਪੋਰਟ ਆ। ਸੋ ਇਹ ਸਿੰਪਲ ਜਿਹਾ, ਸਰਲ ਜਿਹਾ ਤਰੀਕਾ। ਸੋ ਇਹਨੂੰ ਸਮਝ ਕੇ ਇਹਨੂੰ ਇੰਪਲੀਮੈਂਟ ਕਰਨਾ ਸ਼ੁਰੂ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਨਿਫਟੀ ਦੇ ਵਿੱਚ ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡੇ ਵੱਡੇ ਪ੍ਰੋਫਿਟ ਲੈ ਸਕਦੇ ਹੋ। ਸੋ ਇਹ ਸੀ ਅੱਜ ਦੀ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।